ਹਾਂਜੀ ਕਿਸਾਨ ਵੀਰੋ, ਜਿਹੜੇ ਖੇਤਾਂ ਦੇ ਵਿੱਚ ਕਣਕ ਦੀ ਫਸਲ ਦੇ ਵਿੱਚ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਤੁਸੀਂ ਸਪਰੇਹਾਂ ਵੀ ਕਰਦੇ ਹੋ ਪਰ ਫਿਰ ਵੀ ਜਿਹੜਾ ਕਿ ਆਪਣਾ ਪੂਰਾ ਵਧੀਆ ਤਰੀਕੇ ਦੇ ਨਾਲ ਕੰਟਰੋਲ ਨਹੀਂ ਹੁੰਦਾ, ਕਿਉਂਕਿ ਜਿਹੜੇ ਖੇਤਾਂ ਦੇ ਵਿੱਚ ਜਿਹੜਾ ਕਿ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਹਰ ਸਾਲ ਬਹੁਤ ਜ਼ਿਆਦਾ ਹੁੰਦਾ, ਉੱਥੇ ਜਾ ਕੇ ਜਿੰਨਾ ਵੀ ਆਪਾਂ ਖਾਦ ਖੁਰਾਕ ਜਾਂ ਪੌਸ਼ਟਿਕ ਤੱਤ ਕਣਕ ਨੂੰ ਦਿੰਦੇ ਹਾਂ, ਉਸ ਦਾ ਜ਼ਿਆਦਾ ਹਿੱਸਾ ਜਿਹੜਾ ਕਿ ਆਪਣੇ ਨਦੀਨ ਖਾ ਜਾਂਦੇ ਨੇ ਤੇ ਜਿਹੜੀ ਆਪਣੀ ਕਣਕ ਕਮਜ਼ੋਰ ਰਹਿ ਜਾਂਦੀ ਹੈ, ਕਣਕ ਦੇ ਝਾੜ ਤੇ ਵੀ ਕਾਫੀ ਫਰਕ ਪੈਂਦਾ ਤੇ ਜਿਹੜੀ ਕਣਕ ਦੇ ਵਿੱਚ ਡਿੱਗਣ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਆਉਂਦੀ ਹੈ। ਕਿਉਂਕਿ ਇਸ ਨੂੰ ਗੁੱਲੀ ਡੰਡੇ ਨੂੰ ਕਣਕ ਦੀ ਫਸਲ ਦੇ ਵਿੱਚ ਕੰਟਰੋਲ ਕਰਨਾ, ਆਪਣੇ ਖੇਤਾਂ ਦੇ ਵਿੱਚ ਅੜੀਅਲ ਨਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਚੰਗੇ ਝਾੜ ਦੇ ਵਾਸਤੇ ਜੇ ਆਪਣੇ ਖੇਤਾਂ ਦੇ ਵਿੱਚ ਰਹਿੰਦਾ ਤੇ ਆਪਣੇ ਝਾੜ ਤੇ ਕਾਫੀ ਫਰਕ ਪੈਂਦਾ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਫਾਰਮੂਲਾ ਸ਼ੇਅਰ ਕਰਦੇ ਹਾਂ ਜਿਹੜਾ ਕਿ ਇੱਕ ਸਸਤਾ ਵੀ ਹੈਗਾ ਤੇ ਕਾਰਗਰ ਵੀ ਹੈਗਾ। ਜਿੰਨਾ ਵੀ ਤੁਹਾਡੇ ਖੇਤਾਂ ਦੇ ਵਿੱਚ ਅੜੀਅਲ ਗੁੱਲੀ ਡੰਡਾ ਹੋ ਚੁੱਕਿਆ ਰੇਹਾਂ ਸਪਰੇਹਾਂ ਦੇ ਨਾਲ, ਸਪਰੇਅ ਦੇ ਨਾਲ ਜਿਹੜਾ ਨਹੀਂ ਕੰਟਰੋਲ ਹੁੰਦਾ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਕੰਟਰੋਲ ਕਰ ਸਕਦੇ ਆ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾਂ ਕਿਸਾਨ ਵੀਰੋ, ਜਿਹੜਾ ਤੁਸੀਂ ਫਾਰਮੂਲਾ ਵਰਤਣਾ, ਇਸ ਤੋਂ ਪਹਿਲਾਂ ਤੁਹਾਨੂੰ ਕੁਝ ਸਾਵਧਾਨੀਆਂ ਵੀ ਰੱਖਣੀਆਂ ਜ਼ਰੂਰੀ ਨੇ, ਤਾਂ ਹੀ ਆਪਾਂ ਇੱਕ ਵਧੀਆ ਰਿਜ਼ਲਟ ਲੈ ਸਕਦੇ ਹਾਂ ਤੇ ਚੰਗੇ ਵਧੀਆ ਤਰੀਕੇ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਗੁੱਲੀ ਡੰਡੇ ਨੂੰ, ਅੜੀਅਲ ਹੋ ਚੁੱਕਿਆ ਗੁੱਲੀ ਡੰਡੇ ਨੂੰ ਆਪਾਂ ਖਤਮ ਕਰ ਸਕਦੇ ਹਾਂ। ਇਹ ਗੁੱਲੀ ਡੰਡੇ ਤੋਂ ਇਲਾਵਾ ਜਿੰਨੇ ਵੀ ਆਪਣੇ ਹੋਰ ਨਦੀਨ ਨੇ, ਚਾਹੇ ਬਾਥੂ, ਮੈਣਾ, ਮੈਣੀ, ਜੋ ਪਾਲਕ, ਜਿੰਨੇ ਵੀ ਨਦੀਨ ਆਪਣੇ ਕਣਕ ਦੇ ਵਿੱਚ ਹੁੰਦੇ ਨੇ, ਉਹ ਸਾਰਿਆਂ ਨੂੰ ਇੱਕੋ ਆਪਾਂ ਵਾਰ ਦੇ ਵਿੱਚ ਹੀ ਆਪਾਂ ਕੰਟਰੋਲ ਕਰ ਸਕਦੇ ਹਾਂ। ਇੱਕੋ ਵਾਰੀ ਦੇ ਵਿੱਚ ਹੀ ਆਪਾਂ ਇਹ ਫਾਰਮੂਲਾ ਵਰਤ ਕੇ ਆਪਣੇ ਕਣਕ ਦੇ ਵਿੱਚ ਜਿੰਨੇ ਵੀ ਨਦੀਨ ਹੁੰਦੇ ਨੇ, ਉਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਕਿਸਾਨ ਵੀਰ, ਆਪਾਂ ਲੈਣਾ ਕੀ ਹੈ? ਮੈਟਰੀਬਿਊਜਨ, ਜਿਹੜੀ ਕਿ ਆਪਣਾ ਸਨਕੋਰ ਦੇ ਨਾਲ ਵੀ ਕਾਫੀ ਮਸ਼ਹੂਰ ਹੈ। ਬਾਕੀ ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਨਾਮਾਂ ਦੇ ਨਾਮ ਤੇ ਆਪਣੇ ਬਣਾਉਂਦੀਆਂ ਨੇ ਤੇ ਇਹਦੇ ਵਿੱਚ ਟੈਕਨੀਕਲ ਆਪਣਾ ਮੁੱਖ ਹੁੰਦਾ ਮੈਟਰੀਬਿਊਜਨ। ਤਾਂ ਇਹ ਕਿਸਾਨ ਵੀਰੋ ਆਪਾਂ ਲੈਣਾ ਤੇ ਇਸ ਨੂੰ ਆਪਾਂ ਯੂਰੀਆ ਦੇ ਵਿੱਚ ਮਿਕਸ ਕਰਕੇ ਛੱਟਾ ਦੇਣਾ। ਤੇ ਇਸ ਦੀਆਂ ਸਾਵਧਾਨੀਆਂ, ਕਿੰਨੀ ਡੋਜ਼ ਲੈਣੀ ਹੈ, ਕਿਉਂਕਿ ਇਸ ਦੀ ਡੋਜ਼ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਜੇ ਆਪਾਂ ਘੱਟ ਪਾ ਲੈਂਦੇ ਹਾਂ ਤਾਂ ਆਪਣਾ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ, ਜੇ ਆਪਾਂ ਜ਼ਿਆਦਾ ਪਾ ਲੈਂਦੇ ਹਾਂ ਤਾਂ ਫਿਰ ਆਪਣੀ ਜਿਹੜੇ ਕਣਕ ਦਾ ਵੀ ਨੁਕਸਾਨ ਹੁੰਦਾ। ਤੇ ਜਦੋਂ ਵੀ ਕਿਸਾਨ ਵੀਰੋ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਵਰਤਣਾ, ਚਾਹੇ ਤੁਹਾਡੀ ਜ਼ਮੀਨ ਦੇ ਵਿੱਚ ਮੈਗਨੀਜ਼ ਦੀ ਘਾਟ ਆਉਂਦੀ ਚਾਹੇ ਨਹੀਂ ਆਉਂਦੀ, ਚਾਹੇ ਹਲਕੀ ਜ਼ਮੀਨ ਹੈ ਚਾਹੇ ਕਿਉਂਕਿ ਹਲਕੀਆਂ ਜ਼ਮੀਨਾਂ ਦੇ ਵਿੱਚ ਤਾਂ ਜਿਹੜੀ ਮੈਗਨੀਜ਼ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਘਾਟ ਘੱਟ ਹੁੰਦੀ ਹੈ, ਤੇ ਉਹਨਾਂ ਖੇਤਾਂ ਦੇ ਵਿੱਚ ਵੀ, ਜਿਹੜੇ ਖੇਤਾਂ ਦੇ ਵਿੱਚ ਇਹ ਆਪਾਂ ਮੈਟਰੀਬਿਊਜਨ ਵਰਤਣਾ, ਉੱਥੇ ਵੀ ਤੁਸੀਂ ਮੈਗਨੀਜ਼ ਦੀ ਸਪਰੇਅ ਇਸ ਫਾਰਮੂਲੇ ਤੋਂ ਪਹਿਲਾਂ 2-3 ਦਿਨ ਪਹਿਲਾਂ ਆਪਾਂ ਇਹ ਸਪਰੇਅ ਕਰਨੀ ਜ਼ਰੂਰ ਹੈ। ਤੇ ਇਸ ਵਾਸਤੇ ਕਿਸਾਨ ਵੀਰੋ, ਜਿਹੜੀਆਂ ਆਪਣੀਆਂ ਆਪਾਂ ਪਹਿਲਾਂ 1.5 ਬੈਗ ਯੂਰੀਆ ਲੈਣਾ ਤੇ ਇਹਦੇ ਵਿੱਚ ਆਪਾਂ ਜੇਕਰ ਤੁਹਾਡੀਆਂ ਜ਼ਮੀਨਾਂ ਹਲਕੀਆਂ ਨੇ, ਰੇਤਲੀਆਂ ਜ਼ਮੀਨਾਂ, ਤਾਂ ਤੁਸੀਂ 200 ਗ੍ਰਾਮ ਇਸ ਦੀ ਡੋਜ਼ ਲੈਣੀ ਹੈ। 200 ਗ੍ਰਾਮ ਜਾਂ ਵੱਧ ਤੋਂ ਵੱਧ ਜਾਂ ਆਪਣਾ 250 ਗ੍ਰਾਮ ਤੱਕ ਆਪਾਂ ਇਸ ਦੀ ਡੋਜ਼ ਲੈ ਸਕਦੇ ਹਾਂ। ਜੇਕਰ ਤੁਹਾਡੀ ਥੋੜ੍ਹੀ ਕੁ ਜ਼ਮੀਨ ਚੰਗੀ ਹੈ, ਜ਼ਿਆਦਾ ਆਪਣੀ ਰੇਤਲੀ ਜ਼ਮੀਨ ਨਹੀਂ ਹੈਗੀ, ਤਾਂ ਉਹਦੇ ਵਾਸਤੇ ਆਪਾਂ 250 ਗ੍ਰਾਮ ਤੱਕ ਵੱਧ ਤੋਂ ਵੱਧ ਲੈਣੀ ਆਪਾਂ।
ਤਾਂ ਉਸ ਨੂੰ ਆਪਾਂ ਇਹਦੇ ਨਾਲ ਆਪਾਂ ਕਿਸਾਨ ਵੀਰੋ ਲੈਣਾ 200 ਤੋਂ 300 ਗ੍ਰਾਮ ਡੀਜ਼ਲ, 200 ਤੋਂ ਲੈ ਕੇ 300 ml ਆਪਾਂ ਲੈਣਾ ਡੀਜ਼ਲ ਤੇ ਨਾਲ ਇਸ ਦੇ ਆਪਾਂ 200 ਗ੍ਰਾਮ ਹਲਦੀ ਜਾਂ ਆਪਾਂ ਜਿਹੜਾ ਚੌਲਾਂ ਵਾਲਾ ਰੰਗ ਹੁੰਦਾ ਉਸ ਨੂੰ ਲੈਣਾ। ਜਿਹੜਾ ਆਪਾਂ ਡੀਜ਼ਲ ਹੈ ਉਸ ਨੂੰ ਆਪਾਂ ਯੂਰੀਆ ਦੇ ਵਿੱਚ ਮਿਕਸ ਕਰਨਾ। ਜਿਹੜੀ ਆਪਣੀ ਦਵਾਈ ਹੈ ਇਸ ਨੂੰ ਆਪਾਂ ਹਲਦੀ ਜਾਂ ਆਪਾਂ ਚੌਲਾਂ ਦੇ ਰੰਗ ਵਿੱਚ ਮਿਕਸ ਕਰਕੇ ਫਿਰ ਇਹਦੇ ਵਿੱਚ ਆਪਾਂ ਰਲਾਉਣਾ। ਤੇ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਆਪਾਂ 200 ਗ੍ਰਾਮ ਤੋਂ ਲੈ ਕੇ 250 ਗ੍ਰਾਮ ਤੱਕ, ਤੇ ਜੇਕਰ ਆਪਣੀਆਂ ਜ਼ਮੀਨਾਂ ਜਿਹੜੀਆਂ ਭਾਰੀਆਂ ਜ਼ਮੀਨਾਂ ਨੇ ਤਾਂ ਉਹਨਾਂ ਦੇ ਵਿੱਚ ਆਪਾਂ 300 ਗ੍ਰਾਮ ਤੋਂ ਲੈ ਕੇ 350 ਗ੍ਰਾਮ ਤੱਕ ਆਪਾਂ ਇਸ ਦੀ ਆਪਾਂ ਡੋਜ਼ ਲੈ ਸਕਦੇ ਹਾਂ। ਤੇ ਇਹ ਆਪਾਂ 1.5 ਬੈਗ ਯੂਰੀਆ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ। ਜਿਹੜਾ ਆਪਣਾ ਰੰਗ ਜਾਂ ਹਲਦੀ ਦਾ ਇਹੋ ਕੰਮ ਵਾਸਤੇ ਆਪਾਂ ਵਰਤਣਾ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਸਾਰੀ ਯੂਰੀਆ ਦੇ ਨਾਲ ਜਿਹੜੀ ਆਪਣੀ ਦਵਾਈ ਮਿਕਸ ਹੋ ਚੁੱਕੀ ਹੈ। ਤੇ ਜਿਹੜਾ ਆਪਾਂ ਡੀਜ਼ਲ ਵਿੱਚ ਪਾਉਣੇ ਆ, ਉਹਦਾ ਕਾਰਨ ਕਿ ਜਿਹੜੀ ਦਵਾਈ ਆਪਣੀ ਉੱਡ ਕੇ ਪੱਤਿਆਂ ਤੇ ਨਾ ਪਵੇ, ਕਿਉਂਕਿ ਜੇਕਰ ਪੱਤਿਆਂ ਤੇ ਪੈਂਦੀ ਹੈ ਤਾਂ ਪੱਤਿਆਂ ਤੇ ਬਰਨਿੰਗ ਹੁੰਦੀ ਹੈ, ਪੱਤੇ ਜਿਹੜੇ ਕਣਕ ਦੇ ਪੱਤੇ ਆਪਣੇ ਸੜ ਸਕਦੇ ਨੇ। ਤਾਂ ਇਸ ਨੂੰ ਆਪਾਂ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ 200 ਤੋਂ 250 ਗ੍ਰਾਮ ਤੇ ਜਾਂ 300 ਤੋਂ 350 ਗ੍ਰਾਮ ਤੱਕ ਆਪਾਂ ਭਾਰੀ ਜ਼ਮੀਨ ਵਿੱਚ ਵਰਤ ਸਕਦੇ ਹਾਂ। ਤਾਂ ਇਸ ਨੂੰ ਜਿਹੜਾ 1.5 ਬੈਗ ਯੂਰੀਆ, ਇਸ ਨੂੰ ਆਪਾਂ ਛੱਟਾ ਦੂਹਰਾ ਦੇਣਾ। ਧਿਆਨ ਇਹ ਰੱਖੋ ਕਿ ਜਿਹੜੀ ਕਿ ਆਪਣੀ ਸਿੱਧੀ ਮੁੱਠ ਜਾਂ ਇਕੱਠੀ ਜਿਹੜੀ ਕਿ ਆਪਣੀ ਸਿੱਧੀ ਕਣਕ ਤੇ ਨਾ ਪਵੇ। ਜਿੱਥੇ ਜ਼ਿਆਦਾ ਆਪਣਾ ਖਾਦ ਪੈਂਦੀ ਹੈ, ਉੱਥੇ ਜਿਹੜੀ ਕਿ ਆਪਣੀ ਫਿਰ ਕਣਕ ਸੜ ਸਕਦੀ ਹੈ। ਕਿਉਂਕਿ ਇਸ ਦੇ ਜਿਹੜਾ ਆਪਾਂ ਜੇਕਰ ਆਪਾਂ ਇਹ ਉਹਨਾਂ ਜ਼ਮੀਨਾਂ ਵਿੱਚ ਵਰਤੋ ਜਿੱਥੇ ਆਪਣਾ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ ਆਪਣਾ, ਕਿਉਂਕਿ ਜੇਕਰ ਆਪਾਂ ਨਹੀਂ ਕੰਟਰੋਲ ਕਰਦੇ ਹਾਂ ਤਾਂ ਫਿਰ ਵੀ ਆਪਣੀ ਕਣਕ ਦਾ ਝਾੜ ਘਟਦਾ ਤੇ ਇਹਦੇ ਨਾਲ ਅੱਗੇ ਜਾ ਕੇ ਉਹ ਆਪਣਾ ਬੀਜ ਵੀ ਬਣਾ ਲੈਂਦਾ, ਜਿਸ ਕਰਕੇ ਆਪਣੇ ਉਹ ਅਗਲੇ ਸਾਲ ਤੋਂ ਹੋਰ ਵੀ ਜ਼ਿਆਦਾ ਗੁੱਲੀ ਡੰਡਾ ਆਪਣੇ ਖੇਤਾਂ ਦੇ ਵਿੱਚ ਆਉਂਦਾ। ਇਸ ਕਰਕੇ ਜੇਕਰ ਆਪਾਂ ਨੂੰ 2-3 ਸਾਲ ਲਗਾਤਾਰ ਆਪਾਂ ਸਾਵਧਾਨੀ ਨਾਲ ਵਰਤਦੇ ਹਾਂ ਤਾਂ ਆਪਾਂ ਜਿਹੜੇ ਆਪਣੇ ਖੇਤਾਂ ਦੇ ਵਿੱਚ ਅੜੀਅਲ ਹੋ ਚੁੱਕੇ ਗੁੱਲੀ ਡੰਡੇ ਨੂੰ ਆਪਾਂ ਬੜੇ ਵਧੀਆ ਤਰੀਕੇ ਨਾਲ ਆਪਾਂ ਕੰਟਰੋਲ ਕਰ ਸਕਦੇ ਤੇ ਨਾ ਹੀ ਬਹੁਤਾ ਮਹਿੰਗਾ ਹੁੰਦਾ ਇਹ ਜਿਹੜਾ ਆਪਣਾ, ਕਿਉਂਕਿ ਜਿਵੇਂ ਹੁਣ ਜਿੰਨੀਆਂ ਸਪਰੇਹਾਂ ਨੇ, ACM 9 ਦੇ ਵਿੱਚ ਵੀ ਮੈਟਰੀਬਿਊਜਨ ਆਉਂਦੀ ਏ, ਸ਼ਗਨ 2111 ਦੇ ਵਿੱਚ ਵੀ ਮੈਟਰੀਬਿਊਜਨ ਆਉਂਦੀ ਏ, ਜਿਵੇਂ ਹੁਣ ਆਪਣੀ FMC ਦੀ ਅਮਰੀਵਾ, ਇਹਦੇ ਵਿੱਚ ਵੀ ਮੈਟਰੀਬਿਊਜਨ ਦਾ ਵਿੱਚ ਟੈਕਨੀਕਲ ਪਾਇਆ ਗਿਆ। ਇਹ ਤਕਰੀਬਨ ਗੁੱਲੀ ਡੰਡੇ ਦੇ ਨਾਲ ਨਾਲ ਜਿੰਨੇ ਵੀ ਨਦੀਨ ਨੇ ਸਾਰਿਆਂ ਨੂੰ ਕੰਟਰੋਲ ਕਰਦਾ। ਤੇ ਜਿੱਥੇ ਆਪਾਂ ਇਹ ਆਪਾਂ ਫਾਰਮੂਲਾ ਵਰਤਣਾ, ਉੱਥੇ ਆਪਾਂ ਸਪਰੇਅ ਮੈਗਨੀਜ਼ ਦੀ ਜ਼ਰੂਰ ਕਰਨੀ ਹੈ, ਚਾਹੇ ਤੁਹਾਡੀ ਜ਼ਮੀਨ ਵਿੱਚ ਕਾਟ ਆਉਂਦੀ ਏ ਚਾਹੇ ਨਹੀਂ ਆਉਂਦੀ। ਤਾਂ ਇਹ ਆਪਾਂ ਕਿਸਾਨ ਵੀਰੋ ਵਰਤਣਾ ਕਦੋਂ? ਆਪਾਂ ਪਹਿਲਾ ਪਾਣੀ ਲਾ ਕੇ ਤੇ ਜਦੋਂ ਆਪਣਾ ਪਾਣੀ ਜੀਰ ਜਾਵੇ, ਉਦੋਂ ਆਪਾਂ ਕਿਸਾਨ ਵੀਰੋ 1.5 ਬੈਗ ਦੇ ਵਿੱਚ ਆਪਾਂ ਯੂਰੀਆ ਦੇ ਵਿੱਚ ਮਿਕਸ ਕਰਕੇ ਨਾਲ ਡੀਜ਼ਲ ਤੇ ਨਾਲ ਆਪਾਂ 200 ਗ੍ਰਾਮ ਹਲਦੀ ਜਾਂ ਚੌਲਾਂ ਵਾਲਾ ਰੰਗ ਦੇ ਆਪਾਂ ਦੂਹਰਾ ਛੱਟਾ ਦੇਣਾ, ਇੱਕ ਪਾਸੇ ਇੱਕ ਦੂਜੀ ਸਾਈਡ ਤੋਂ, ਇੱਕ ਦੂਜੀ ਸਾਈਡ ਤੋਂ, ਯਾਨੀ ਕਿ ਦੂਹਰਾ ਛੱਟਾ ਪਤਲਾ ਪਤਲਾ ਆਪਾਂ ਨੂੰ ਜਿਹੜੇ ਆਪਾਂ ਖਿਲਾਰਨਾ। ਵੀ ਇਹ ਧਿਆਨ ਰੱਖੋ ਕਿ ਜਿਹੜਾ ਆਪਣਾ ਜ਼ਿਆਦਾ ਮੁੱਠ ਸਿੱਧੀ ਨਾ ਵੱਜੇ ਜਾਂ ਜ਼ਿਆਦਾ ਜਿਹੜੇ ਖਾਦ ਇੱਕ ਥਾਂ ਤੇ ਨਾ ਡਿੱਗੇ, ਨਹੀਂ ਤਾਂ ਆਪਣੀ ਕਣਕ ਦਾ ਨੁਕਸਾਨ ਹੋਵੇਗਾ। ਤੇ ਜੇਕਰ ਕਿਸਾਨ ਵੀਰੋ ਤੁਸੀਂ ਸਾਵਧਾਨੀ ਨਾਲ ਇਸ ਨੂੰ ਵਰਤ ਸਕਦੇ ਹੋ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਸਪਰੇਹਾਂ ਦੇ ਨਾਲ ਨਹੀਂ ਕੰਟਰੋਲ ਹੁੰਦਾ, ਤਾਂ ਫਿਰ ਤੁਸੀਂ ਇਸ ਤਰੀਕੇ ਨੂੰ ਅਪਣਾ ਕੇ, ਇਸ ਫਾਰਮੂਲੇ ਨੂੰ ਵਰਤ ਕੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਅੜੀਅਲ ਗੁੱਲੀ ਡੰਡੇ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਜਿੱਥੇ ਤੁਹਾਡਾ ਸਪਰੇਹਾਂ ਦੇ ਨਾਲ ਟੌਪਿਕ ਏ ਜਾਂ ਲੀਡਰ ਏ, ਚਾਹੇ ਆਪਣੀ ਜਿਹੜੀ ਵੀ ਤੁਸੀਂ ਸਪਰੇਅ ਕਰਦੇ ਹੋ, ਉਹਨਾਂ ਨਾਲ ਕੰਟਰੋਲ ਹੁੰਦਾ, ਤਾਂ ਫਿਰ ਤੁਹਾਨੂੰ ਆਪਣੇ ਗੇਮਾਂ ਵਿੱਚ ਨਾ ਵਰਤੋ ਤਾਂ ਬਹੁਤ ਵਧੀਆ, ਕਿਉਂਕਿ ਜੇ ਵਰਤਣਾ ਤਾਂ ਸਾਵਧਾਨੀ ਨਾਲ ਵਰਤੋ ਕਿ ਆਪਣੀ ਜਿਹੜੀ ਕਣਕ ਦਾ ਵੀ ਨੁਕਸਾਨ ਨਾ ਹੋਵੇ ਤੇ ਜਿਹੜਾ ਕਿ ਆਪਾਂ ਨੂੰ ਰਿਜ਼ਲਟ ਵੀ ਬਹੁਤ ਵਧੀਆ ਮਿਲ ਸਕੇ। ਤੇ ਇਹ ਆਪਣਾ ਸਸਤਾ ਵੀ ਪੈਂਦਾ, ਨਾ ਕੋਈ ਬਹੁਤਾ ਮਹਿੰਗਾ ਪੈਂਦਾ, ਤੇ ਇਹ ਆਪਾਂ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਸ ਨੂੰ ਆਪਾਂ ਗੁੱਲੀ ਡੰਡੇ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਬਾਕੀ ਆਪਾਂ ਇਸ ਨੂੰ ਪਾਣੀ ਤੋਂ ਪਹਿਲਾਂ ਨਹੀਂ ਕਰਨਾ, ਇਹ ਆਪਣਾ ਫਾਰਮੂਲਾ ਪਾਣੀ ਲੱਗਣ ਤੋਂ ਬਾਅਦ, ਜਦੋਂ ਆਪਣੀ ਜ਼ਮੀਨ ਦੇ ਵਿੱਚੋਂ ਪਾਣੀ ਜੀਰ ਜਾਵੇ, ਉਦੋਂ ਫਿਰ ਆਪਾਂ ਜਿਹੜਾ ਇਹ ਮੈਟਰੀਬੂਜਨ ਆਪਾਂ ਇਹ ਯੂਰੀਆ ਦੇ ਵਿੱਚ ਮਿਕਸ ਕਰਕੇ ਆਪਾਂ ਛੱਟਾ ਦੇਣਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।